ਕਈ ਵਾਰੀ ਇੱਕ ਛੋਟੀ ਜਿਹੀ ਕਹਾਣੀ ਸਾਡੀ ਜ਼ਿੰਦਗੀ ਬਦਲ ਕੇ ਰੱਖ ਦਿੰਦੀ ਆ। ਅਸੀਂ ਬਹੁਤ ਚਿੰਤਾ ਕਰਦੇ ਹਾਂ, ਪਰ ਇੱਥੇ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਕਹਾਣੀ ਸਾਂਝੀ ਕਰ ਰਿਹਾ, ਜਿਸ ਨੂੰ ਸੁਣ ਕੇ ਆਉਣ ਵਾਲੇ ਸਮੇਂ ਵਿੱਚ ਤੁਸੀਂ ਜੇ ਬਹੁਤ ਚਿੰਤਾ ਕਰਦੇ ਹੋ, ਬਹੁਤ ਤੁਹਾਨੂੰ ਪਰੇਸ਼ਾਨੀ ਰਹਿੰਦੀ ਆ, ਜ਼ਿੰਦਗੀ ਵਿੱਚ ਸਮੱਸਿਆਵਾਂ ਨੇ, ਉਲਝਣਾਂ ਨੇ, ਆਪਣੇ ਬੱਚਿਆਂ ਦੀ ਚਿੰਤਾ ਵਾ, ਤਾਂ ਆਓ ਇਹ ਕਹਾਣੀ ਨੂੰ ਸੁਣੋ ਇੱਕ ਵਾਰ, ਬਹੁਤ ਜ਼ਿਆਦਾ ਤੁਹਾਡੇ ਮਨ 'ਤੇ ਅਸਰ ਕਰੇਗੀ। ਇੱਕ ਵਾਰ ਕੀ ਹੋਇਆ ਕਿ ਮੌਤ ਦੇ ਦੇਵਤੇ ਨੇ ਦੇਵਦੂਤ ਨੂੰ ਧਰਤੀ 'ਤੇ ਭੇਜਿਆ। ਇੱਕ ਔਰਤ ਮਰ ਚੁੱਕੀ ਸੀ, ਉਹਦੀ ਆਤਮਾ ਨੂੰ ਪਰਲੋਕ ਵਿੱਚ ਲਿਆਉਣ ਵਾਸਤੇ। ਉਹ ਜਿਹੜਾ ਦੂਤ ਆ, ਮੌਤ ਦਾ ਕਹਿਣਾ ਮੰਨ ਕੇ ਉਹ ਇਸਤਰੀ ਦੀ ਰੂਹ ਨੂੰ ਲਿਆਉਣ ਵਾਸਤੇ ਜਦੋਂ ਧਰਤੀ 'ਤੇ ਆਇਆ, ਕੀ ਵੇਖਦਾ, ਉਹ ਔਰਤ ਭਾਵੇਂ ਮਰੀ ਪਈ ਆ, ਉਹਦੀਆਂ ਤਿੰਨ ਬੇਟੀਆਂ ਨੇ, ਤਿੰਨ ਲੜਕੀਆਂ ਨੇ, ਜਿਹੜੀਆਂ ਰੋ ਰਹੀਆਂ ਨੇ, ਜਿਹੜੀਆਂ ਬੜੀਆਂ ਛੋਟੀਆਂ ਨੇ। ਇਹ ਔਰਤ ਦਾ ਪਤੀ ਪਹਿਲਾਂ ਹੀ ਚੜ੍ਹਾਈ ਕਰ ਚੁੱਕਾ ਸੀ, ਬਹੁਤ ਸਮਾਂ ਪਹਿਲਾਂ ਐਕਸੀਡੈਂਟ ਵਿੱਚ ਉਹਦੀ ਮੌਤ ਹੋ ਚੁੱਕੀ ਆ। ਇਹ ਇੱਕ ਵਿਧਵਾ ਔਰਤ ਆ। ਹੁਣ ਇਹਦੀਆਂ ਤਿੰਨ ਬੱਚੀਆਂ ਨੇ, ਉਹ ਨਿੱਕੀਆਂ ਨੇ, ਛੋਟੀਆਂ ਨੇ, ਰੋ ਰਹੀਆਂ ਨੇ। ਦੇਵਦੂਤ ਨੂੰ ਬੜਾ ਤਰਸ ਆਇਆ ਵੀ ਮੈਂ ਪਰਮਾਤਮਾ ਕੋਲ ਜਾ ਕੇ ਫਰਿਆਦ ਕਰਦਾ, ਕਿਵੇਂ ਨਾ ਕਿਵੇਂ ਇਹਨਾਂ ਦੀ ਜਾਨ ਬਚਾ ਲਵੇ ਉਹ, ਕਿਉਂਕਿ ਜੇ ਇਹਨੂੰ ਜ਼ਿੰਦਗੀ ਦੇ ਦੇਵੇਗਾ ਪਰਮੇਸ਼ਰ ਹੋਰ, ਇਹ ਆਪਣੀਆਂ ਬੱਚੀਆਂ ਨੂੰ ਵੱਡੀਆਂ ਕਰਕੇ ਉਹਨਾਂ ਦੇ ਵਿਆਹ ਕਰ ਲਵੇਗੀ, ਫੇਰ ਇਹਨੂੰ ਮਾਰ ਦੇਵਾਂਗੇ। ਪਰਮਾਤਮਾ ਅੱਗੇ ਅਰਦਾਸ ਕਰਕੇ ਦੇਵਦੂਤ ਨੇ ਆਖਿਆ, ਮੈਂ ਇੱਕ ਵਾਰੀ ਤਾਂ ਜ਼ਰੂਰ ਕੋਸ਼ਿਸ਼ ਕਰਨੀ ਆ। ਉਹ ਵਾਪਸ ਆਇਆ, ਉਹਨੇ ਆ ਕੇ ਉੱਥੇ ਕੋਸ਼ਿਸ਼ ਕੀਤੀ ਆ। ਜਦੋਂ ਦੇਵਦੂਤ ਵਾਪਸ ਆ ਰਿਹਾ, ਰਸਤੇ ਵਿੱਚ ਉਹਨੂੰ ਮੌਤ ਮਿਲੀ ਆ। ਮੌਤ ਦਾ ਦੇਵਤਾ ਕਹਿਣ ਲੱਗਾ ਕਿ ਤੂੰ ਕਿੱਧਰ ਨੂੰ ਜਾ ਰਿਹਾ? ਦੇਵਦੂਤ ਕਹਿੰਦਾ, ਮੈਂ ਰੱਬ ਕੋਲ ਜਾ ਰਿਹਾ, ਉਹਨੂੰ ਫਰਿਆਦ ਕਰੂੰਗਾ ਕਿ ਧਰਤੀ 'ਤੇ ਜਿਹੜੀ ਔਰਤ ਨੂੰ ਮਾਰਨ ਦੀ ਮੇਰੀ ਡਿਊਟੀ ਲਾਈ ਗਈ ਆ, ਅਸਲ ਦੇ ਵਿੱਚ ਉਹ ਇੱਕ ਵਿਧਵਾ ਔਰਤ ਆ ਅਤੇ ਉਹਦੀਆਂ ਜਿਹੜੀਆਂ ਬੇਟੀਆਂ ਨੇ ਬਹੁਤ ਛੋਟੀਆਂ ਨੇ, ਉਹਦੇ ਢਿੱਡ ਉੱਪਰ ਸਿਰ ਰੱਖ ਕੇ ਰੋ ਰਹੀਆਂ ਨੇ, ਉਹਨਾਂ ਦੇ ਅਜੇ ਵਿਆਹ ਵੀ ਕਰਨੇ ਆ, ਵੱਡੀਆਂ ਵੀ ਹੋਣਾ, ਕੌਣ ਉਹਨਾਂ ਨੂੰ ਪਾਲੂਗਾ ਜੇ ਆਪਾਂ ਇਹ ਔਰਤ ਨੂੰ ਮਾਰ ਦਿੱਤਾ। ਇਸ ਕਰਕੇ ਇਹਨੂੰ ਦੁਬਾਰਾ ਜਿੰਦਾ ਕਰ ਦਿੰਦੇ ਹਾਂ, ਕੋਈ ਨਾ ਇਹਨੂੰ ਮਾਰਨਾ ਤਾਂ ਹੈਗਾ ਹੀ ਆ, ਆਪਾਂ ਕੁਝ ਸਾਲਾਂ ਬਾਅਦ ਇਹਨੂੰ ਮਾਰ ਦੇਵਾਂਗੇ। ਪਰ ਮੌਤ ਦੇ ਦੇਵਤੇ ਨੇ ਕਿਹਾ ਵੀ ਤੂੰ ਰੱਬ ਤੋਂ ਵੱਧ ਸਿਆਣਾ ਨਹੀਂ ਹੋ ਸਕਦਾ, ਜਿਹੜੀ ਡਿਊਟੀ 'ਤੇ ਤੈਨੂੰ ਭੇਜਿਆ ਗਿਆ ਤੈਨੂੰ ਕਰਨੀ ਚਾਹੀਦੀ ਆ। ਹੁਣ ਤੂੰ ਪਰਮਾਤਮਾ ਦੇ ਹੁਕਮ ਤੋਂ ਉਲਟ ਚੱਲਿਆ, ਹੁਣ ਤੈਨੂੰ ਇਹਦੀ ਸਜ਼ਾ ਵੀ ਭੁਗਤਣੀ ਪਊਗੀ। ਤੈਨੂੰ ਅਸਲ ਵਿੱਚ ਕਿੰਤੂ ਪਰੰਤੂ ਨਹੀਂ ਸੀ ਕਰਨਾ ਚਾਹੀਦਾ, ਰੱਬ ਨੇ ਤੇਰੀ ਡਿਊਟੀ ਲਾਈ ਸੀ ਕਿ ਤੂੰ ਜਾ ਕੇ ਉਹ ਔਰਤ ਨੂੰ ਮਾਰ ਦੇ, ਅਤੇ ਤੂੰ ਆਪਣਾ ਕੰਮ ਅੱਧ ਅਧੂਰਾ ਵਿੱਚੋਂ ਛੱਡ ਕੇ ਸ਼ਾਂਕੇ ਰੱਖ ਕੇ ਵਾਪਸ ਆਇਆ, ਹੁਣ ਤੈਨੂੰ ਇਹਦੀ ਤੇਰੇ ਕਰਮਾਂ ਦੀ ਸਜ਼ਾ ਤੈਨੂੰ ਵੀ ਮਿਲੂਗੀ।
ਉਹ ਕਰਮਾਂ ਦੀ ਸਜ਼ਾ ਵਿੱਚ ਹੁਣ ਤੈਨੂੰ ਧਰਤੀ ਤੇ ਭੇਜਿਆ ਜਾਊਗਾ ਤੇ ਜਦੋਂ ਤੱਕ ਤੂੰ ਆਪਣੀ ਮੂਰਖਤਾ ਤੇ, ਆਪਣੇ ਮੂਰਖਪਣੇ ਤੇ ਤਿੰਨ ਵਾਰੀ ਹੱਸ ਨਹੀਂ ਲੈਂਦਾ, ਉਦੋਂ ਤੱਕ ਤੈਨੂੰ ਸਵਰਗ ਲੋਕ ਵਿੱਚ ਸੱਦਿਆ ਨਹੀਂ ਜਾਣਾ, ਕਿਉਂਕਿ ਦੇਵਦੂਤ ਤੂੰ ਸਵਰਗ ਦਾ ਦੇਵਤਾ, ਤੈਨੂੰ ਧਰਤੀ ਤੇ ਭੇਜ ਰਹੇ ਹਾਂ। ਤਿੰਨ ਵਾਰੀ ਜਦੋਂ ਤੱਕ ਆਪਣੀ ਮੂਰਖਤਾ ਤੇ ਹੱਸ ਨਹੀਂ ਲੈਂਦਾ, ਉਦੋਂ ਤੱਕ ਤੈਨੂੰ ਦੁਬਾਰਾ ਵਾਪਸ ਨਹੀਂ ਬੁਲਾਇਆ ਜਾ ਸਕਦਾ। ਤੂੰ ਪਰਮਾਤਮਾ ਦੀ ਮਰਿਆਦਾ ਨੂੰ ਤੋੜਿਆ ਵਾ। ਰੱਬ ਜੋ ਕਰਦਾ ਠੀਕ ਕਰਦਾ। ਤੂੰ ਆਖਿਆ ਨਹੀਂ ਮੈਂ ਮਾਰਨਾ ਨਹੀਂ, ਉਹ ਔਰਤ ਨੂੰ ਦੁਬਾਰਾ ਜਿੰਦਾ ਕਰਨਾ, ਇਸ ਕਰਕੇ ਹੁਣ ਤੈਨੂੰ ਸਜ਼ਾ ਮਿਲਣੀ ਹੀ ਮਿਲਣੀ ਆ। ਤਾਂ ਇਤਨੀ ਦੇਰ ਸੀ ਕਹਿਣ ਦੀ, ਉਹਨੂੰ ਫਿਰ ਸਜ਼ਾ ਮਿਲੀ, ਦੇਵਦੂਤ ਨੂੰ ਧਰਤੀ ਤੇ ਸੁੱਟ ਦਿੱਤਾ। ਉਹਨੂੰ ਉਦੋਂ ਤੱਕ ਨਹੀਂ ਬਖਸ਼ਿਆ ਜਾਣਾ ਸੀ ਜਦੋਂ ਤੱਕ ਉਹ ਤਿੰਨ ਵਾਰੀ ਆਪਣੇ ਆਪ ਤੇ ਨਹੀਂ ਸੀ ਹੱਸ ਲੈਂਦਾ। ਕਿਉਂਕਿ ਦੇਖੋ ਸੰਗਤ ਜੀ, ਅਸੀਂ ਦੂਜਿਆਂ ਤੇ ਹੱਸਦੇ ਹਾਂ, ਪਰ ਕੋਈ ਕੋਈ ਆ ਜਿਹੜਾ ਆਪਣੀ ਮੂਰਖਤਾ ਤੇ ਹੱਸਦਾ। ਜਿਹੜਾ ਆਪਣੀਆਂ ਗਲਤੀਆਂ ਤੇ ਹੱਸੇ ਉਹੀ ਤਾਂ ਸੰਤ ਆ। ਦੂਜਿਆਂ ਦੀਆਂ ਗਲਤੀਆਂ ਤੇ ਤਾਂ ਅਸੀਂ ਸਾਰੇ ਹੱਸਦੇ ਰਹਿੰਦੇ ਹਾਂ, ਮਖੌਲ ਉਡਾਉਂਦੇ ਹਾਂ। ਤਾਂ ਰਹੋ ਵਿਚਾਰ, ਫਿਰ ਉਹ ਦੇਵਦੂਤ ਧਰਤੀ ਤੇ ਆ ਗਿਆ। ਦੇਵਦੂਤ ਨੂੰ ਲੱਗ ਰਿਹਾ ਹਜੇ ਵੀ ਉਹ ਠੀਕ ਆ, ਆਪਣੀ ਜਗ੍ਹਾ ਤੇ ਸਹੀ ਆ, ਰੱਬ ਨੇ ਗਲਤ ਕੀਤਾ, ਉਹ ਇਦਾਂ ਸੋਚ ਰਿਹਾ। ਤੇ ਇਹ ਵੀ ਸੋਚ ਰਿਹਾ ਮੈਂ ਆਪਣੇ ਆਪ ਉੱਪਰ ਮੂਰਖਤਾ ਤੇ ਕਿਉਂ ਹੱਸੂੰਗਾ ਭਲਾ, ਕੋਈ ਵੀ ਆਪਣੇ ਆਪ ਤੇ ਨਹੀਂ ਹੱਸਦਾ, ਇਸ ਤਰ੍ਹਾਂ ਉਹ ਸੋਚ ਰਿਹਾ। ਇੰਨੇ ਸਮੇਂ ਦੌਰਾਨ ਕੀ ਹੁੰਦਾ, ਸਰਦੀ ਦਾ ਮੌਸਮ ਸੀ, ਉੱਥੇ ਨਾਲ ਹੀ ਕਿਸੇ ਮੋਚੀ ਦਾ ਘਰ ਸੀਗਾ। ਉਹ ਮੋਚੀ ਨੇ ਲੋਕਾਂ ਦੀਆਂ ਟੁੱਟੀਆਂ ਹੋਈਆਂ ਜੁੱਤੀਆਂ ਗੰਢ ਕੇ ਦਿੱਤੀਆਂ, ਉਹਨਾਂ ਨੂੰ ਜੋੜੇ ਬਣਾ ਕੇ ਦਿੱਤੇ ਆ ਤੇ ਪੈਸੇ ਜੋੜੇ ਆ। ਪੈਸੇ ਜੋੜੇ ਸੀ ਕਿ ਮੈਂ ਆਪਣੇ ਬੱਚਿਆਂ ਵਾਸਤੇ, ਆਪਣੇ ਧੀ ਪੁੱਤ ਵਾਸਤੇ ਬਾਜ਼ਾਰ ਜਾਊਂਗਾ ਤੇ ਸਰਦੀ ਵਾਲੇ ਕੱਪੜੇ ਲਿਆ ਕੇ ਉਹਨਾਂ ਨੂੰ ਦਊਂਗਾ। ਇਸ ਤਰ੍ਹਾਂ ਹੀ ਉਹਦੀ ਸੋਚ ਸੀ। ਉਹ ਘਰੋਂ ਬਾਹਰ ਆ ਰਿਹਾ, ਉਹਨੇ ਦੇਖਿਆ ਇੱਕ ਬਹੁਤ ਹੀ ਜਿਹੜੇ ਬੰਦੇ ਤੇ ਤਰਸ ਕੀਤਾ ਜਾ ਸਕੇ ਅਜਿਹਾ ਬੰਦਾ ਸੜਕ ਤੇ ਬੈਠਾ ਵਾ, ਉਹਦੇ ਸਰੀਰ ਤੇ ਵੀ ਕੋਈ ਕੱਪੜਾ ਨਹੀਂ ਹੈਗਾ। ਇਹ ਉਹੀ ਦੇਵਦੂਤ ਆ ਜਿਹਨੂੰ ਧਰਤੀ ਤੇ ਸੁੱਟਿਆ ਗਿਆ। ਇਹਨੇ ਉਹਨੂੰ ਦੇਖਿਆ ਤੇ ਤਰਸ ਆ ਗਿਆ। ਹੁਣ ਉਹਨੇ ਆਪਣੇ ਬੱਚਿਆਂ ਵਾਸਤੇ ਕੱਪੜੇ ਨਹੀਂ ਖਰੀਦੇ, ਜਦੋਂ ਦਇਆ ਆ ਗਈ, ਤਰਸ ਆ ਗਿਆ, ਇਹ ਦੇਵਦੂਤ ਨੂੰ ਕੱਪੜੇ ਲੈ ਤੇ ਕੰਬਲ ਲੈਤਾ ਕਿ ਤੂੰ ਸਰਦੀ ਤੋਂ ਬਚ ਜਾਵੇਂਗਾ। ਫਿਰ ਉਹ ਮੋਚੀ ਨੇ ਉਹਨੂੰ ਪੁੱਛਿਆ ਦੇਵਦੂਤ ਨੂੰ ਵੀ ਤੂੰ ਕੌਣ ਆ, ਕਿੱਥੋਂ ਆਇਆ, ਤੇਰੇ ਕੋਲ ਘਰ-ਬਾਰ ਹੈ ਨਹੀਂ ਕੋਈ ਟਿਕਾਣਾ? ਦੇਵਦੂਤ ਕਹਿਣ ਲੱਗਾ ਨਹੀਂ ਜੀ, ਮੇਰਾ ਕੋਈ ਨਹੀਂ ਹੈਗਾ ਇੱਥੇ, ਮੇਰਾ ਕੋਈ ਟਿਕਾਣਾ ਨਹੀਂ ਹੈਗਾ। ਫਿਰ ਉਹ ਕਹਿਣ ਲੱਗਾ ਇਉਂ ਕਰੋ, ਤੁਸੀਂ ਮੇਰੇ ਨਾਲ ਮੇਰੇ ਘਰੇ ਚੱਲੋ, ਉੱਥੇ ਮੇਰੀ ਦੁਕਾਨ ਆ, ਉੱਥੇ ਜਾ ਕੇ ਮੇਰੇ ਨਾਲ ਮਦਦ ਕਰਾਇਓ, ਮੈਂ ਤੁਹਾਨੂੰ ਮਿਹਨਤ ਵੀ ਦੇ ਦੂੰਗਾ। ਉਹ ਮੋਚੀ ਨੂੰ ਤਰਸ ਆ ਗਿਆ। ਫਿਰ ਉਹ ਐਵੇਂ ਉਹ ਦੇਵਦੂਤ ਨੂੰ ਆਪਣੇ ਘਰੇ ਲਿਆਇਆ। ਉੱਥੇ ਹੁਣ ਮੋਚੀ ਨੇ ਭਾਵੁਕ ਹੋ ਕੇ ਦਇਆ ਕਰਕੇ ਫੈਸਲਾ ਤਾਂ ਕਰ ਲਿਆ, ਕੰਬਲ ਵੀ ਉਹਨੂੰ ਲੈਤਾ, ਕੱਪੜੇ ਵੀ ਲੈਤੇ, ਪਰ ਸਾਰੇ ਪੈਸੇ ਉਹਦੇ ਲੱਗ ਗਏ। ਹੁਣ ਉਹ ਬੱਚਿਆਂ ਵਾਸਤੇ ਘਰ ਕੁਝ ਨਹੀਂ ਲੈ ਜਾ ਸਕਦਾ ਸੀ। ਪਰ ਉਹਨੂੰ ਪਤਾ ਲੱਗ ਗਿਆ ਜਦੋਂ ਵਾਪਸ ਮੁੜਿਆ ਵੀ ਮੇਰੀ ਘਰ ਵਾਲੀ ਮੇਰੇ ਤੇ ਨਾਰਾਜ਼ ਹੋਊਗੀ, ਗੁੱਸੇ ਹੋਊਗੀ, ਕਿਉਂਕਿ ਲੈਣ ਤਾਂ ਮੈਂ ਬੱਚਿਆਂ ਵਾਸਤੇ ਗਿਆ ਸੀ ਕੱਪੜੇ, ਖਾਲੀ ਹੱਥ ਆ ਗਿਆ। ਉਹਨਾਂ ਨੂੰ ਅਸਲ ਵਿੱਚ ਦੋਵਾਂ ਜੀਆਂ ਨੂੰ ਨਹੀਂ ਸੀ ਪਤਾ ਕਿ ਦੇਵਦੂਤ ਸਵਰਗ ਦਾ ਦੇਵਤਾ ਉਹਨਾਂ ਦੇ ਘਰੇ ਆ ਰਿਹਾ।
ਉਹਨਾਂ ਨੂੰ ਨਹੀਂ ਸੀ ਪਤਾ ਵੀ ਖੁਸ਼ੀਆਂ ਉਹਨਾਂ ਦੇ ਘਰੇ ਆ ਰਹੀਆਂ। ਇਸ ਕਰਕੇ ਉਹ ਵਾਪਸ ਜਦੋਂ ਉਹਨੂੰ ਲੈ ਗਿਆ ਘਰੇ, ਘਰ ਵਾਲੀ ਉਵੇਂ ਹੀ ਜਿਵੇਂ ਸੋਚਿਆ ਸੀ ਉਵੇਂ ਹੀ ਵਾਪਰੀ ਘਟਨਾ, ਲੜਨ ਲੱਗ ਗਈ ਉਹਦੇ ਨਾਲ ਕਿ ਕੱਪੜੇ ਕਿੱਥੇ ਆ, ਕਿਹਨੂੰ ਚੱਕ ਕੇ ਲੈ ਕੇ ਆਇਆ ਨਾਲ, ਇਸ ਤਰ੍ਹਾਂ ਅਵਾ ਤਵਾ ਬੋਲਣ ਲੱਗੀ। ਫਿਰ ਉਹਨੇ ਕਹਿਤਾ ਵੀ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਇੱਥੇ ਰਹੋ, ਇਹ ਮੇਰੀ ਘਰ ਵਾਲੀ ਦਾ ਸੁਭਾਅ ਹੀ ਇੱਦਾਂ ਦਾ, ਇਹਨੇ ਬੋਲੀ ਜਾਣਾ, ਤੁਸੀਂ ਬਾਹਲਾ ਨਹੀਂ ਇਹਦੇ ਵੱਲ ਧਿਆਨ ਦੇਣਾ, ਸੁਣਨਾ ਨਹੀਂ ਹੈਗਾ। ਇਹ ਮੇਰੀ ਘਰ ਵਾਲੀ ਦਾ ਸੁਭਾਅ, ਬੋਲਦੀ ਆ, ਬਹੁਤ ਤੱਤਾ ਬੋਲਦੀ ਆ, ਪਰ ਬੋਲ ਕੇ ਆਪਣੇ ਆਪ ਹਟ ਜਾਂਦੀ ਆ, ਤੂੰ ਇਹਦੇ ਵੱਲ ਬਹੁਤਾ ਧਿਆਨ ਨਹੀਂ ਦੇਵੇਂਗਾ ਤੇ ਠੀਕ ਰਹੇਗਾ। ਦੇਵਦੂਤ ਪਹਿਲਾਂ ਬੜਾ ਸਿਆਣਾ ਸੀਗਾ, ਉਹਨੂੰ ਸਮਝ ਆ ਗਈ ਸਾਰੀ ਗੱਲ। ਫਿਰ ਉਹ ਮੋਚੀ ਨੇ ਕਿਹਾ, ਤੂੰ ਮੇਰੇ ਨਾਲ ਦੁਕਾਨ ਤੇ ਚੱਲਿਆ ਕਰ, ਉੱਥੇ ਜਾ ਕੇ ਆਪਾਂ ਜੋੜੇ ਬਣਾਇਆ ਕਰਾਂਗੇ, ਤੂੰ ਕੰਮ ਸਿੱਖ ਲਾ। ਉਹ ਦੇਵਦੂਤ ਸੀਗਾ, ਉਹ ਥੋੜ੍ਹੇ ਦਿਨਾਂ 'ਚ ਹੀ ਕੰਮ ਸਿੱਖ ਗਿਆ। ਉਹ ਜੋੜੇ ਵਧੀਆ ਬਣਾਉਣ ਲੱਗ ਗਿਆ, ਜੁੱਤੀਆਂ ਵਧੀਆ ਗੰਢਣ ਲੱਗ ਗਿਆ। ਦੇਵਦੂਤ 7 ਦਿਨਾਂ ਵਿੱਚ ਹੀ ਕੰਮ ਸਿੱਖ ਕੇ ਇੰਨਾ ਪ੍ਰਸਿੱਧ ਹੋ ਗਿਆ, ਇੰਨੇ ਸੋਹਣੇ ਜੋੜੇ ਬਣਾਉਣ ਲੱਗ ਗਿਆ ਕਿ ਰਾਜਿਆਂ ਤੱਕ ਇਹ ਗੱਲ ਪਹੁੰਚ ਗਈ ਕਿ ਉਹ ਫਲਾਣੇ ਮੋਚੀ ਕੋਲ ਜਿਹੜੇ ਜੋੜੇ ਆ ਬੜੇ ਸੋਹਣੇ ਜੋੜੇ ਬਣਾਉਂਦਾ ਉਹ, ਉੱਥੋਂ ਬਣਾਏ ਜਾਣ ਜੋੜੇ। ਰਾਜਿਆਂ ਦਾ ਵੀ ਜੀਅ ਕਰੇ, ਇੰਨੀ ਪ੍ਰਸਿੱਧੀ ਦੇਤੀ। ਤਾਂ ਉਹ ਜਿਹੜੀ ਔਰਤ ਲੜਦੀ ਹੁੰਦੀ ਸੀ ਪਹਿਲਾਂ ਵੀ ਤੂੰ ਇਹ ਕਿਹਨੂੰ ਲਿਆਇਆ ਘਰੇ, ਰੋਟੀਆਂ ਮੈਂ ਤੈਨੂੰ ਨਹੀਂ ਪਕਾ ਕੇ ਦੇ ਸਕਦੀ, ਇਹਨੂੰ ਕਿੱਥੋਂ ਦੇ ਦਾਂਗੀ, ਉਹ ਹੁਣ ਖੁਸ਼ ਰਹਿਣ ਲੱਗ ਗਈ। ਅਸਲ ਵਿੱਚ ਉਹਨੂੰ ਪਹਿਲਾਂ ਇਉਂ ਸੀ ਵੀ ਮੁਸ਼ਕਲ ਆ ਗਈ, ਉਹ ਮੁਸ਼ਕਲ ਦੇ ਪਿੱਛੇ ਖੁਸ਼ੀ ਜਿਹੜੀ ਸੀਗੀ, ਉਹ ਦੁੱਖ ਦੇ ਪਿੱਛੇ ਜਿਹੜਾ ਸੁੱਖ ਛੁਪਿਆ ਸੀ ਉਹਨੂੰ ਨਜ਼ਰ ਨਹੀਂ ਸੀ ਆ ਰਿਹਾ। ਹੁਣ ਇਹਨਾਂ ਦੀ ਪ੍ਰਸਿੱਧੀ ਹੋ ਗਈ, ਜੋੜੇ ਸਾਰੇ ਪਾਸੇ ਵਿਕਣ ਲੱਗ ਗਏ, ਦੂਰ ਦੂਰ ਤੱਕ ਨਾਂ ਹੋ ਗਿਆ ਮੋਚੀ ਦਾ। ਫਿਰ ਇੱਕ ਰਾਜਾ ਕਹਿਣ ਲੱਗਾ ਆਪਣੇ ਵਜ਼ੀਰਾਂ ਨੂੰ, ਮੰਤਰੀਆਂ ਨੂੰ, ਕਹਿੰਦਾ ਨੌਕਰਾਂ ਨੂੰ, ਆਓ ਮੈਨੂੰ ਵੀ ਉੱਥੋਂ ਜੋੜੇ ਬਣਾ ਕੇ ਲਿਆ ਕੇ ਦਿਓ, ਉਹੀ ਮੋਚੀ ਤੋਂ ਜਿੱਥੇ ਦੇਵਦੂਤ ਕੰਮ ਕਰਦਾ ਸੀ। ਕਿਉਂਕਿ ਦੇਖੋ ਜੀ, ਇੱਕ ਦੇਵਤਾ ਕੰਮ ਕਰੇ ਤੇ ਇੱਕ ਆਮ ਮਨੁੱਖ ਕਰੇ, ਉਹ 'ਚ ਫਰਕ ਬਹੁਤ ਹੁੰਦਾ। ਜੋੜੇ ਬਹੁਤ ਪ੍ਰਸਿੱਧ ਹੋ ਗਏ, ਸੋਹਣੀ ਕਢਾਈ ਕਰਦਾ ਸੀ, ਸੋਹਣੇ ਸਲੀਪਰ ਬਣਾ ਦਿੰਦਾ ਸੀਗਾ, ਸਭ ਕੁਝ ਬੜਾ ਵਧੀਆ ਹੋਣ ਲੱਗ ਗਿਆ, ਧਨ ਦੀ ਵਰਖਾ ਹੋਣ ਲੱਗ ਗਈ, ਉਹ ਮੋਚੀ ਅਮੀਰ ਹੋ ਗਿਆ ਦਿਨਾਂ 'ਚ ਹੀ। ਇੱਕ ਦਿਨ ਉੱਥੇ ਫਿਰ ਉਹ ਰਾਜੇ ਦਾ ਨੌਕਰ ਆ ਗਿਆ। ਰਾਜੇ ਦੇ ਕਹੇ ਹੁਕਮ ਅਨੁਸਾਰ ਉਹ ਚਮੜਾ ਵੀ ਆਪਦਾ ਲੈ ਕੇ ਆਇਆ। ਕਹਿਣ ਲੱਗਾ, ਦੇਖੋ, ਮੋਚੀ ਨੂੰ ਆਖਿਆ, ਦੇਵਦੂਤ ਨੂੰ ਆਖਿਆ ਵੀ ਆਹ ਚਮੜਾ ਮੈਂ ਰਾਜੇ ਦਾ ਭੇਜਿਆ ਹੋਇਆ ਉਹਦਾ ਸੇਵਕ ਹਾਂ, ਆਹ ਲਓ, ਆਹ ਚਮੜਾ ਵੀ ਰੱਖ ਲਓ, ਤੁਸੀਂ ਇਹ ਚਮੜੇ ਦਾ ਕੀ ਕਰਨਾ, ਰਾਜੇ ਵਾਸਤੇ ਜੁੱਤੀ ਬਣਾਉਣੀ ਆ, ਵਧੀਆ ਜੁੱਤੀ, ਉਹ 'ਤੇ ਕਢਾਈ ਵੀ ਕਰਨੀ ਆ, ਸਲੀਪਰ ਨਹੀਂ ਬਣਾਉਣੇ, ਜੁੱਤੀ ਬਣਾਉਣੀ ਆ। ਕਿਉਂਕਿ ਇਹ ਜਿਹੜੀ ਘਟਨਾ ਹੈ ਰੂਸ ਦੀ ਘਟਨਾ। ਰੂਸ ਦੇ ਵਿੱਚ ਕੀ ਹੁੰਦਾ ਸੀਗਾ, ਜਦੋਂ ਕੋਈ ਮਰ ਜਾਂਦਾ ਸੀ ਉਹ ਬੰਦੇ ਨੂੰ ਸਲੀਪਰ 'ਤੇ ਪਾ ਕੇ ਫਿਰ ਸ਼ਮਸ਼ਾਨ ਘਾਟ ਮਰਗਟ 'ਤੇ ਲੈ ਕੇ ਜਾਂਦੇ ਹੁੰਦੇ ਸੀ। ਵੀ ਇਹ ਉੱਥੋਂ ਦਾ ਰੂਲ ਸੀਗਾ, ਨਿਯਮ ਸੀਗਾ ਵੀ ਜਦੋਂ ਕੋਈ ਬੰਦਾ ਮਰ ਜਾਵੇ ਉਦੋਂ ਕੀ ਕਰਨਾ, ਉਹਦੇ ਸਲੀਪਰ ਪਾ ਕੇ ਲੈ ਕੇ ਜਾਂਦੇ ਹੁੰਦੇ ਸੀ। ਆਖਿਆ ਵੀ ਜੁੱਤੀ ਬਣਾਉਣੀ ਆ, ਸਲੀਪਰ ਨਹੀਂ ਬਣਾਉਣੇ। ਰਾਜੇ ਦਾ ਨੌਕਰ ਕਹਿਣ ਲੱਗਾ, ਦੇਖਿਓ ਆਹ ਚਮੜਾ ਬੜਾ ਕੀਮਤੀ ਆ, ਕਿਤੇ ਖਰਾਬ ਨਾ ਕਰ ਦਿਓ।
ਨੌਕਰ ਸਾਰੀ ਗੱਲ ਸਮਝਾ ਕੇ ਉੱਥੋਂ ਚਲਾ ਗਿਆ। ਉਸ ਤੋਂ ਬਾਅਦ ਮੋਚੀ ਕੰਮ ਕਰਦਾ ਉੱਠਿਆ ਤੇ ਦੇਵਦੂਤ ਦੀ ਡਿਊਟੀ ਲਾ ਕੇ ਗਿਆ ਵੀ ਯਾਦ ਰੱਖੀਂ, ਇਹ ਰਾਜੇ ਦੇ ਤੁਸੀਂ ਜੋ ਬਣਾਉਣੇ ਆ, ਇਹ ਜੁੱਤੀ ਬਣਾਉਣੀ ਆ, ਸਲੀਪਰ ਨਹੀਂ ਬਣਾਉਣੇ ਹੈਗੇ, ਧਿਆਨ ਨਾਲ ਬਣਾਈ, ਕਿਤੇ ਇਹ ਨਾ ਹੋਵੇ ਤੂੰ ਸਲੀਪਰ ਬਣਾ ਕੇ ਰੱਖ ਦਵੇਂ। ਉਹ ਫਿਰ ਮੋਚੀ ਕਹਿ ਕੇ ਆਪਦੇ ਘਰ ਨੂੰ ਚਲਾ ਗਿਆ। ਇਹ ਦੁਕਾਨ 'ਤੇ ਦੇਵਦੂਤ ਕੰਮ ਕਰਦਾ ਸੀ। ਹੋਣੀ ਰੱਬ ਦੀ ਜਿਵੇਂ ਹੋਣੀ ਹੁੰਦੀ ਆ, ਉਵੇਂ ਹੋਈ। ਉਹਨੇ ਕੀ ਕੀਤਾ, ਸਲੀਪਰ ਬਣਾਤੇ। ਦੇਵਦੂਤ ਜਦੋਂ ਸਲੀਪਰ ਬਣਾ ਦਿੰਦਾ ਵਾ, ਉਹ ਮੋਚੀ ਵਾਪਸ ਆਉਂਦਾ ਘਰੋਂ। ਉਹ ਦੇਖਦਾ ਆ ਕੇ ਵੀ ਤੂੰ ਬਣਾਇਆ ਕਿ ਨਹੀਂ ਕੁਝ, ਦੇਖਿਆ ਵੀ ਸਲੀਪਰ ਬਣਾਤੇ। ਇੰਨਾ ਗੁੱਸਾ ਆਇਆ ਉਹਨੂੰ, ਕ੍ਰੋਧ ਆਇਆ ਵੀ ਇੰਨਾ ਕੀਮਤੀ ਚਮੜਾ ਸੀ, ਉਹਦੇ ਸਲੀਪਰ ਬਣਾਤੇ। ਨਾਲੇ ਸਲੀਪਰ ਉਦੋਂ ਪਾਏ ਜਾਂਦੇ ਆ ਜਦੋਂ ਕੋਈ ਮਰਿਆ ਹੋਵੇ। ਜਦੋਂ ਮੋਚੀ ਨੇ ਆ ਕੇ ਦੇਖਿਆ ਕਿ ਇਹ ਦੇਵਦੂਤ ਨੇ ਤਾਂ ਸਲੀਪਰ ਬਣਾਤੇ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਅੱਗ ਬਬੂਲਾ ਹੋ ਗਿਆ, ਗੁੱਸਾ ਆ ਗਿਆ ਉਹਨੂੰ, ਕ੍ਰੋਧ ਆ ਗਿਆ। ਕਹਿੰਦਾ ਰਾਜਾ ਆਪਾਂ ਨੂੰ ਸਜ਼ਾ ਦਊਗਾ, ਇੰਨਾ ਕੀਮਤੀ ਚਮੜਾ ਖਰਾਬ ਕਰ ਦਿੱਤਾ। ਉਹਨੇ ਕੀ ਕੀਤਾ, ਇੱਕ ਲੱਕੜ ਚੁੱਕੀ ਤੇ ਉਹ ਦੇਵਦੂਤ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਬਹੁਤ ਉਹਨੇ ਗੁੱਸੇ 'ਚ ਆ ਕੇ ਮਾਰਿਆ। ਦੇਵਦੂਤ ਉੱਚੀ ਉੱਚੀ ਹੱਸਿਆ। ਪਹਿਲੀ ਵਾਰੀ ਜਦੋਂ ਦੇਵਦੂਤ ਹੱਸਿਆ, ਉਹਨੇ ਹਾਸਾ ਸੁਣਿਆ ਤੇ ਇਹ ਕਿਹਾ ਵੀ ਤੂੰ ਹੱਸਿਆ ਕਿਉਂ ਆ? ਉਹ ਕਹਿੰਦਾ ਕੋਈ ਗੱਲ ਨਹੀਂ, ਜਦੋਂ ਮੈਂ ਫੇਰ ਹੱਸਿਆ ਤੈਨੂੰ ਮੈਂ ਫਿਰ ਜ਼ਰੂਰ ਦੱਸੂ ਵੀ ਮੈਂ ਕਿਉਂ ਹੱਸਿਆ ਸੀ। ਮੈਨੂੰ ਪਹਿਲਾਂ ਤਿੰਨ ਵਾਰੀ ਹੱਸ ਲੈਣ ਦੇ, ਜਦੋਂ ਮੈਂ ਤਿੰਨ ਵਾਰੀ ਹੱਸ ਲੂੰਗਾ ਤੈਨੂੰ ਕਾਰਨ ਵੀ ਦੱਸ ਦੂੰਗਾ। ਉਹ ਕਹਿੰਦਾ ਕਮਾਲ ਦੀ ਗੱਲ ਆ, ਮੈਂ ਤੈਨੂੰ ਕੁੱਟੀ ਜਾਂਦਾ, ਮਾਰੀ ਜਾਂਦਾ ਵੀ ਆਪਾਂ ਫਸ ਜਾਂਗੇ, ਆਪਾਂ ਨੂੰ ਫਾਂਸੀ ਹੋ ਜੂ, ਤੂੰ ਉੱਪਰੋਂ ਹੱਸੀ ਜਾਂਦਾ। ਉਹਨੂੰ ਕੁੱਟ ਕੇ ਹਟਿਆ ਹੀ ਆ। ਇੰਨੇ ਨੂੰ ਕੀ ਹੋਇਆ, ਰਾਜੇ ਦੇ ਉਹੀ ਨੌਕਰ ਜਿਹੜੇ ਸੀ ਉਹ ਦੁਬਾਰਾ ਆਏ ਆ। ਕਹਿਣ ਲੱਗੇ ਜੀ ਦੇਖੋ ਤੁਸੀਂ ਕਿਤੇ ਉਹ ਜੁੱਤੀ ਤਾਂ ਬਣਾਈ ਤਾਂ ਨਹੀਂ ਅਜੇ, ਤੁਸੀਂ ਇਉਂ ਕਰੋ ਜੁੱਤੀ ਨੂੰ ਛੱਡੋ, ਸਲੀਪਰ ਹੀ ਬਣਾ ਦਿਓ, ਰਾਜੇ ਦੀ ਮੌਤ ਹੋ ਗਈ ਅਚਨਚੇਤ। ਕੋਈ ਕਾਰਨ ਬਣ ਗਿਆ, ਜਿਵੇਂ ਇੱਕਦਮ ਸਾਇਲੈਂਟ ਅਟੈਕ ਹੋ ਜਾਂਦਾ ਸੰਗਤ ਜੀ, ਹਾਰਟ ਅਟੈਕ ਹੋ ਜਾਂਦਾ, ਇੱਦਾਂ ਹੀ ਉਹਨੂੰ ਕੋਈ ਬਿਮਾਰੀ ਹੋ ਗਈ ਅਤੇ ਉਹ ਰਾਜੇ ਦੀ ਮੌਤ ਹੋ ਗਈ। ਹੁਣ ਦੇਵਦੂਤ ਸੋਚਣ ਲੱਗਾ ਵੀ ਇਹ ਦੁਨੀਆ ਦੇ ਲੋਕ ਕਿੰਨੇ ਕਮਲੇ ਆ, ਇਹ ਕੀ ਸੋਚਦੇ ਆ ਤੇ ਹੁੰਦਾ ਕੀ ਆ। ਰਾਜਾ ਸੋਚਦਾ ਸੀ ਮੈਨੂੰ ਜੁੱਤੀ ਨਵੀਂ ਬਣਾ ਕੇ ਲਿਆ ਕੇ ਦਿਓ, ਪਰ ਉਹਨੂੰ ਨਹੀਂ ਸੀ ਪਤਾ ਵੀ ਉਹਨੂੰ ਸਲੀਪਰਾਂ ਦੀ ਲੋੜ ਪੈਣੀ ਆ। ਆਖ ਕੇ ਤਾਂ ਗਏ ਆ ਜੁੱਤੀ ਚਾਹੀਦੀ ਆ, ਪਰ ਬਣਾਉਣੇ ਪੈ ਗਏ ਸਲੀਪਰ। ਇਹੀ ਬੰਦੇ ਦੀ ਜ਼ਿੰਦਗੀ ਦਾ ਹਾਲ ਆ ਵੀ ਸੋਚਦਾ ਕੀ ਆ ਤੇ ਹੁੰਦਾ ਕੀ ਆ। ਇਹ ਤਾਂ ਸਭਨੀ ਛਾਲਾਂ ਮਾਰੀਆਂ ਸੰਗਤ ਜੀ, ਕਰਤਾ ਕਰੇ ਸੋ ਹੋਏ। ਬੰਦਾ ਜ਼ੋਰ ਬਹੁਤ ਲਾਉਂਦਾ, ਮੈਂ ਆਹ ਕਰਦਾ ਉਹ ਕਰਦਾ, ਪਰ ਹੁੰਦਾ ਉਹ ਆ ਜੋ ਰੱਬ ਦੀ ਮਰਜ਼ੀ ਹੁੰਦੀ ਆ। ਦੇਵਦੂਤ ਇਸੇ ਗੱਲ 'ਤੇ ਹੀ ਹੱਸਦਾ ਸੀ ਵੀ ਦੁਨੀਆ ਦੇ ਲੋਕ ਜਿਹੜੇ ਆ ਵੀ ਸੋਚਦੇ ਕੀ ਆ, ਹੁੰਦਾ ਕੀ ਆ, ਉਹਨਾਂ ਦੀ ਇੱਛਾ ਮੁਤਾਬਕ ਹਰ ਕੰਮ ਨਹੀਂ ਹੁੰਦਾ ਹੈਗਾ, ਇਹ ਰੱਬ ਦੀ ਇੱਛਾ ਹੀ ਪੂਰੀ ਹੁੰਦੀ ਆ। ਜਦੋਂ ਫਿਰ ਸੈਨਿਕ ਉੱਥੋਂ ਕਹਿ ਕੇ ਚਲੇ ਗਏ, ਉਹ ਮੋਚੀ ਨੂੰ ਬੜਾ ਅਫਸੋਸ ਹੋਇਆ ਵੀ ਮੈਂ ਇਹ ਆਪਣੇ ਬੰਦੇ ਨੂੰ ਮਾਰਿਆ, ਗਲਤੀ ਹੋ ਗਈ ਮੇਰੇ ਤੋਂ। ਫਿਰ ਉਹਨੇ ਪੈਰ ਫੜੇ ਉਹਦੇ, ਮਾਫੀ ਮੰਗੀ ਵੀ ਤਰਸ ਆ ਗਿਆ ਵੀ ਮੈਂ ਤੇਰੇ ਖਿੱਚ ਖਿੱਚ ਕੇ ਇੱਦਾਂ ਸੋਟੀਆਂ ਮਾਰੀਆਂ ਤੇ ਕਿਰਪਾ ਕਰਕੇ ਮੈਨੂੰ ਮਾਫ ਕਰ ਦੇ, ਮੇਰੇ ਤੋਂ ਗਲਤੀ ਹੋ ਗਈ। ਦੇਵਦੂਤ ਕਹਿਣ ਲੱਗਾ ਨਹੀਂ ਜੀ ਕੋਈ ਗੱਲ ਨਹੀਂ, ਕੋਈ ਗਲਤੀ ਨਹੀਂ ਹੋਈ, ਮੈਂ ਤਾਂ ਆਪਦੇ ਕਰਮਾਂ ਦੀ ਸਜ਼ਾ ਭੋਗ ਰਿਹਾ।
ਫਿਰ ਉਹ ਕਹਿਣ ਲੱਗਾ, ਮੈਨੂੰ ਇਉਂ ਤਾਂ ਦੱਸ ਦਿਓ ਤੁਸੀਂ ਹੱਸਦੇ ਕਾਹਤੋਂ ਸੀ? ਉਹ ਕਹਿੰਦਾ, ਮੈਂ ਦੱਸ ਦੂੰਗਾ, ਪਰ ਅਸਲ ਦੇ ਵਿੱਚ ਤਾਂ ਪਹਿਲਾਂ ਇਹ ਗੱਲ ਆ ਕਿ ਬੰਦਾ ਵੇਖੋ ਕਿੰਨਾ ਕੁਝ ਸੋਚਦਾ ਆਪਣੇ ਭਵਿੱਖ ਦੀ ਖਾਤਰ, ਆਹ ਕਰਨਾ, ਇਹ ਕਰਨਾ, ਪਰ ਹੁੰਦਾ ਕੀ ਆ, ਜੋ ਰੱਬ ਦੀ ਮਰਜ਼ੀ ਆ। ਐਵੇਂ ਬੰਦਾ ਫਿਕਰਾਂ 'ਚ ਪਿਆ ਰਹਿੰਦਾ, ਐਵੇਂ ਸੋਚਾਂ 'ਚ ਪਿਆ ਰਹਿੰਦਾ। ਕਿੱਡੇ ਵੱਡੇ ਵੱਡੇ ਕੰਮ ਉਹਦੀ ਫਿਕਰਾਂ ਸੋਚਾਂ ਤੋਂ ਬਿਨਾਂ ਹੋ ਰਹੇ ਆ। ਬੰਦਾ ਐਵੇਂ ਹੀ ਚਿੰਤਾ ਵਿੱਚ, ਅਸੀਂ ਐਵੇਂ ਫਿਕਰਾਂ 'ਚ ਪਏ ਰਹਿੰਦੇ ਆ। ਇਸ ਤਰ੍ਹਾਂ ਫਿਰ ਉਹ ਦੇਵਦੂਤ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਉੱਥੇ। ਕਹਿਣ ਲੱਗਾ ਕਿ ਬੰਦਾ ਜਿਨ੍ਹਾਂ ਗੱਲਾਂ ਦੀ ਚਿੰਤਾ ਕਰਦਾ, ਕਈ ਵਾਰ ਉਹ ਹੁੰਦੀਆਂ ਹੀ ਨਹੀਂ ਹੈਗੀਆਂ। ਬੰਦਾ ਐਵੇਂ ਸੋਚੀ ਜਾਂਦਾ, ਆਹ ਕਰ ਲਈਏ, ਉਹ ਕਰ ਲਈਏ, ਐਵੇਂ ਬੰਦੇ ਦੀ ਇਹ ਕਹਾਣੀ ਆ। ਦੇਵਦੂਤ ਜਿਹੜਾ ਵਾ ਫਿਰ ਉੱਥੇ ਤਾਂ ਹੀ ਹੱਸਿਆ ਸੀਗਾ, ਦੂਜੀ ਵਾਰ ਫਿਰ ਹੱਸ ਪਿਆ ਇਹ ਕਹਿ ਕੇ। ਫਿਰ ਉਹ ਕਹਿੰਦਾ, ਹੁਣ ਤੂੰ ਕਿਉਂ ਹੱਸਿਆ? ਉਹ ਕਹਿੰਦਾ, ਮੈਂ ਤਾਂ ਹੀ ਹੱਸਿਆ ਕਿ ਅਸਲ ਦੇ ਵਿੱਚ ਹੱਸਣ ਦਾ ਕਾਰਨ ਇਹੀ ਆ ਕਿ ਤੂੰ ਕਿੰਨੀ ਚਿੰਤਾ ਕਰੀ ਜਾਂਦਾ ਸੀ ਕਿ ਆਪਾਂ ਨੂੰ ਤਾਂ ਫਾਂਸੀ ਹੋ ਜੂ, ਰਾਜਾ ਆਪਾਂ ਨੂੰ ਮਾਰ ਦੂਗਾ, ਪਰ ਰਾਜੇ ਨੇ ਆਪਾਂ ਨੂੰ ਕੀ ਮਾਰਨਾ, ਉਹ ਤਾਂ ਆਪ ਹੀ ਮਰ ਗਿਆ। ਇਸ ਤਰ੍ਹਾਂ ਦੇਵਦੂਤ ਫਿਰ ਦੂਜੀ ਵਾਰੀ ਵੀ ਮੁਸਕਰਾਉਂਦਾ, ਉੱਚੀ ਉੱਚੀ ਹੱਸਦਾ। ਉਹ ਹੱਸਦਾ ਆਪਦੀਆਂ ਗਲਤੀਆਂ ਤੇ ਹੀ ਆ। ਪਹਿਲੀ ਵਾਰੀ ਹੱਸਿਆ ਜਦੋਂ ਉਹਦੇ ਕੁੱਟ ਪਈ ਆ, ਉਦੋਂ ਹੱਸਿਆ। ਦੂਜੀ ਵਾਰੀ ਇਹ ਆਪਣੇ ਮਾਲਕ ਦੀ ਮੂਰਖਤਾ ਤੇ ਹੱਸਿਆ ਵੀ ਕਿੰਨੀ ਚਿੰਤਾ ਕਰਦਾ ਪਿਆ, ਪਰ ਹੋਇਆ ਹੈ ਨਹੀਂ, ਹੋ ਉਹਨੂੰ ਉਲਟ ਗਿਆ। ਫਿਰ ਅੱਗੇ ਉਹ ਆਪਣਾ ਕੰਮ ਕਰਨ ਲੱਗਾ। ਕੰਮ ਕਰਦਾ ਕਰਦਾ ਦੇਵਦੂਤ ਸੋਚਦਾ ਵੀ ਜਿਸ ਕਾਰਨ ਕਰਕੇ ਮੈਂ ਧਰਤੀ ਤੇ ਆਇਆ, ਵੀ ਗਲਤੀ ਜਿਹੜੀ ਮੇਰੇ ਤੋਂ ਹੋਈ ਆ ਉਹਦੇ ਬਾਰੇ ਵੀ ਸੋਚਿਆ ਜਾਵੇ ਥੋੜ੍ਹਾ ਜਿਹਾ। ਉਹ ਇਹ ਆ ਵੀ ਉਹ ਤਿੰਨ ਜਿਹੜੀਆਂ ਬੱਚੀਆਂ ਉਹ ਔਰਤ ਦੀਆਂ, ਉਹਨਾਂ ਦਾ ਕੀ ਬਣਿਆ ਹੋਊਗਾ, ਕਿਉਂਕਿ ਉਹ ਤਾਂ ਮਰ ਗਈ ਸੀਗੀ ਉਹਨਾਂ ਦੀ ਮਾਂ, ਉਹਨਾਂ ਦਾ ਕੀ ਬਣੂਗਾ, ਕੀ ਬਣਿਆ ਹੋਊਗਾ। ਸੋਚਦਾ ਵਾ, ਸਮਾਂ ਬੀਤਦਾ ਗਿਆ, ਲੰਘਦਾ ਗਿਆ ਸਮਾਂ। ਹਜੇ ਉਹ ਸੋਚ ਹੀ ਰਿਹਾ ਕਿ ਤਿੰਨ ਜਵਾਨ ਲੜਕੀਆਂ ਤੇ ਇੱਕ ਬੁੱਢੀ ਔਰਤ ਉੱਥੇ ਆਈ ਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਭਾਈ ਆਪਦੇ ਜੋੜੇ ਬਣਾਉਣੇ ਆ, ਸਾਡੇ ਵਿਆਹ ਧਰਿਆ ਹੋਇਆ ਇਹਨਾਂ ਤਿੰਨਾਂ ਲੜਕੀਆਂ ਦਾ, ਇਹਨਾਂ ਵਾਸਤੇ ਵਧੀਆ ਜੋੜੇ ਬਣਾ ਕੇ ਦੇ, ਮੈਂ ਸੁਣਿਆ ਵੀ ਤੂੰ ਬਹੁਤ ਸੋਹਣੇ ਜੋੜੇ ਬਣਾਉਣਾ, ਬਹੁਤ ਸੋਹਣੀਆਂ ਜੁੱਤੀਆਂ ਬਣਾਉਣਾ। ਫਿਰ ਉਹਨੇ ਦੇਖਿਆ ਵੀ ਧਿਆਨ ਦੇ ਨਾਲ ਵੀ ਕੌਣ ਨੇ ਤਿੰਨੇ। ਉਹ ਦੇਖਿਆ ਵੀ ਇਹ ਤਾਂ ਉਹੀ ਕੁੜੀਆਂ ਨੇ ਜਿਨ੍ਹਾਂ ਦੀ ਮਾਂ ਵਿਧਵਾ ਸੀ ਤੇ ਮਰ ਗਈ ਸੀ, ਜਿਨ੍ਹਾਂ ਦੀ ਮੈਨੂੰ ਡਿਊਟੀ ਲੱਗੀ ਸੀ ਵੀ ਇਹ ਔਰਤ ਨੂੰ ਮਾਰਨਾ, ਮੈਂ ਛੱਡ ਗਿਆ ਸੀ ਅੱਧ ਵਿਚਾਲੇ ਕੰਮ ਕਿ ਛੋਟੀਆਂ ਨੇ, ਇਹਨਾਂ ਦੀ ਮਾਂ ਨੂੰ ਹੋਰ ਉਮਰ ਦੇ ਦਈਏ। ਫਿਰ ਉਹ ਕਹਿਣ ਲੱਗਾ ਵੀ ਇਹ ਰਹੱਸ ਕੀ ਆ। ਫਿਰ ਉਹਨੇ ਜਗਦੇ ਨੇ ਪੁੱਛਿਆ ਵੀ ਤੁਸੀਂ ਕੌਣ ਹੋ, ਇਹ ਤਿੰਨ ਜਿਹੜੀਆਂ ਬੱਚੀਆਂ ਪਹਿਲਾਂ ਦੇਖੀਆਂ ਲੱਗਦੀਆਂ ਕਿਤੇ, ਵੀ ਆਪਦੀ ਕਹਾਣੀ ਦੱਸੋ ਮੈਨੂੰ। ਫਿਰ ਉਹ ਬਜ਼ੁਰਗ ਔਰਤ ਕਹਿੰਦੀ, ਅਸਲ ਦੇ ਵਿੱਚ ਮੈਂ ਬਹੁਤ ਅਮੀਰ ਔਰਤ ਸੀ, ਪਰ ਮੇਰੇ ਘਰ ਵਿੱਚ ਕੋਈ ਔਲਾਦ ਨਹੀਂ ਸੀ ਤੇ ਇਹਨਾਂ ਦੀ ਮਾਂ ਬਚਪਨ ਦੇ ਵਿੱਚ ਮਰ ਗਈ ਸੀ ਤੇ ਉਦੋਂ ਮੈਂ ਇਹਨਾਂ ਤਿੰਨਾਂ ਨੂੰ ਹੀ ਗੋਦ ਲੈ ਲਿਆ, ਇਹਨਾਂ ਨੂੰ ਪਾਲਿਆ, ਵੱਡਾ ਕੀਤਾ, ਪੜ੍ਹਾਇਆ ਲਿਖਾਇਆ, ਹੁਣ ਬਹੁਤ ਚੰਗੇ ਘਰੇ ਇਹਨਾਂ ਤਿੰਨਾਂ ਦਾ ਮੈਂ ਵਿਆਹ ਕਰ ਰਹੀ ਹਾਂ। ਉਹ ਜਿਹੜੀ ਗੁਆਂਢਣ ਸੀ, ਗਰੀਬਣ ਸੀਗੀ ਵਿਚਾਰੀ, ਉਹ ਮਰੀ ਤੇ ਇਹ ਤਿੰਨਾਂ ਨੂੰ ਮੈਂ ਗੋਦ ਲੈ ਲਿਆ ਕਿਉਂਕਿ ਮੇਰੇ ਕੋਲ ਪੈਸੇ ਦਾ ਸੁੱਖ ਸੀ, ਮੈਂ ਔਲਾਦ ਵੱਲੋਂ ਸੱਖਣੀ ਸੀਗੀ, ਇਸ ਕਰਕੇ ਇਹਨਾਂ ਤਿੰਨਾਂ ਨੂੰ ਹੀ ਗੋਦ ਲਿਆ, ਪੜ੍ਹਾਇਆ ਲਿਖਾਇਆ, ਸਭ ਕੁਝ ਕੀਤਾ। ਹੁਣ ਦੇਖੋ ਵਿਆਹ ਵੀ ਚੰਗੇ ਘਰਾਣੇ 'ਚ ਕੀਤੇ ਆ। ਦੇਵਦੂਤ ਨੇ ਜਦੋਂ ਇਹ ਗੱਲ ਕਹੀ, ਉਹਨਾਂ ਦੇ ਜਿਹੜੇ ਜੁੱਤੇ ਸੀਗੇ, ਜੋੜੇ ਬਣਾਉਣੇ ਸੀ, ਸਾਰਿਆਂ ਦੇ ਆਰਡਰ ਲਿਖ ਲਏ, ਸਭ ਕੁਝ ਕਰ ਲਿਆ। ਬਾਅਦ ਵਿੱਚ ਉੱਚੀ ਉੱਚੀ ਹੱਸਣ ਲੱਗ ਗਿਆ ਜਦੋਂ ਚਲੀਆਂ ਗਈਆਂ।
ਮੋਚੀ ਨੇ ਫਿਰ ਪੁੱਛਿਆ ਵੀ ਤੂੰ ਉੱਚੀ ਉੱਚੀ ਕਿਉਂ ਹੱਸਦਾ? ਪਰ ਉਹ ਹੁਣ ਕੀ ਦੱਸੇ ਵੀ ਮੈਂ ਤਾਂ ਆਪਦੀ ਮੂਰਖਤਾ ਤੇ ਹੱਸਦਾ, ਵੀ ਮੈਂ ਉਦੋਂ ਆਖਦਾ ਸੀ ਇਹਦੀ ਮਾਂ ਮਰ ਗਈ ਆ, ਵਿਧਵਾ ਔਰਤ, ਤੇ ਬੱਚੀਆਂ ਕੀ ਕਰਨਗੀਆਂ। ਜੇ ਉਹ ਨਾ ਮਰਦੀ ਇਹਨਾਂ ਨੇ ਗਰੀਬੀ 'ਚ ਹੀ ਘੁਲੀ ਜਾਣਾ ਸੀ। ਉਹ ਮਾਂ ਮਰੀ ਤੇ ਇਹਨਾਂ ਨੂੰ ਗੋਦ ਲਿਆ ਉਹ ਅਮੀਰ ਔਰਤ ਨੇ। ਚੰਗੇ ਘਰਾਣੇ ਵਿੱਚ ਇਹਨਾਂ ਦੇ ਇਹ ਵਿਆਹ ਹੋ ਰਹੇ ਅੱਜ, ਕਿੱਡੀ ਵੱਡੀ ਗੱਲ ਆ ਇਹ। ਤਾਂ ਰੱਬ ਜੋ ਕਰਦਾ ਠੀਕ ਕਰਦਾ। ਅਸਲ ਦੇ ਵਿੱਚ ਸਾਨੂੰ ਉਦੋਂ ਲੱਗਦਾ ਵੀ ਗਲਤ ਹੋ ਰਿਹਾ, ਪਰ ਪਰਮੇਸ਼ਰ ਕਦੇ ਵੀ ਗਲਤ ਨਹੀਂ ਕਰਦਾ। ਦੇਵਦੂਤ ਸੋਚਣ ਲੱਗਾ ਕਿ ਮੈਂ ਕਿੰਨੀ ਚਿੰਤਾ ਕੀਤੀ ਆ, ਪਰਮੇਸ਼ਰ ਦੇ ਰੰਗਾਂ ਨੂੰ ਕੌਣ ਜਾਣ ਸਕਦਾ? ਕੋਈ ਨਹੀਂ ਜਾਣ ਸਕਦਾ। ਇਹ ਭੇਦ ਵਾਹਿਗੁਰੂ ਦਾ ਕੋਈ ਪਾ ਹੀ ਨਹੀਂ ਸਕਦਾ। ਏਡੀ ਵੱਡੀ ਕਲਾ ਵਰਤਾਉਂਦਾ ਪਰਮੇਸ਼ਰ, ਇਉਂ ਮੱਥੇ ਦੇ ਲੇਖ ਹੁੰਦੇ ਆ, ਕਮਾਲ ਹੋ ਗਈ। ਫਿਰ ਦੇਵਦੂਤ ਉੱਚੀ ਉੱਚੀ ਹੱਸਦਾ। ਹੁਣ ਉਹ ਸ਼ਰਤ ਹੋਈ ਹੋਈ ਸੀ ਵੀ ਜਦੋਂ ਤਿੰਨ ਵਾਰੀ ਤੂੰ ਹੱਸੇਂਗਾ ਤੈਨੂੰ ਸਵਰਗ ਲੋਕ 'ਚ ਬੁਲਾਇਆ ਜਾਊਗਾ। ਤਿੰਨ ਵਾਰੀ ਉਹ ਹੁਣ ਹੱਸ ਪਿਆ, ਫਿਰ ਉਹਨੂੰ ਸਵਰਗ ਲੋਕ 'ਚ ਬੁਲਾਇਆ ਗਿਆ। ਫਿਰ ਉਹ ਕਹਿਣ ਲੱਗਾ ਦੇਵਤਿਆਂ ਨੂੰ ਜਾ ਕੇ, ਰੱਬ ਜੋ ਕਰਦਾ ਠੀਕ ਹੀ ਕਰਦਾ, ਕਦੇ ਵੀ ਉਹ ਗਲਤ ਨਹੀਂ ਕਰਦਾ। ਦੇਵਤਿਆਂ ਨੂੰ ਆਖਿਆ, ਲੋਕ ਐਵੇਂ ਫਿਕਰਾਂ 'ਚ ਪਏ ਰਹਿੰਦੇ ਆ, ਉਹਨਾਂ ਗੱਲਾਂ ਦੀ ਚਿੰਤਾ ਕਰਦੇ ਆ ਜਿਹੜੇ ਕਦੇ ਹੋਣੇ ਹੀ ਨਹੀਂ ਹੁੰਦੇ। ਅਸਲ ਦੇ ਵਿੱਚ ਉਹਨਾਂ ਨੂੰ ਜ਼ਿੰਦਗੀ ਜਿਉਣੀ ਨਹੀਂ ਆਉਂਦੀ। ਮੈਂ ਧਰਤੀ ਤੇ ਜਾ ਕੇ ਦੇਖ ਲਿਆ, ਫਿਕਰਾਂ ਚਿੰਤਾ ਝੋਰਿਆਂ 'ਚ ਪਏ ਰਹਿੰਦੇ ਆ। ਰੱਬ ਵੱਲੋਂ ਮਿਲੇ ਹੋਏ ਸਾਹ ਅਜਾਈਂ ਗਵਾ ਰਹੇ ਆ, ਪਸ਼ੂਆਂ ਵਾਂਗ ਢਿੱਡ ਭਰ ਲੈਂਦੇ ਆ, ਸੌਂ ਜਾਂਦੇ ਆ, ਰੱਬ ਦਾ ਸ਼ੁਕਰ ਹੀ ਨਹੀਂ ਕਰਦੇ। ਮਿਲੀ ਬੰਦਿਆਂ ਦੀ ਜੂਨੀ ਆ, ਪਸ਼ੂਆਂ ਵਾਂਗ ਜਿਉਂਦੇ ਆ। ਇਹ ਜਾ ਕੇ ਦੇਵਦੂਤ ਨੇ ਸਾਰੀ ਕਹਾਣੀ ਉੱਥੇ ਦੱਸੀ ਆ। ਤੋ ਗੁਰਮੁਖ ਪਿਆਰਿਓ, ਇਹ ਬੰਦੇ ਦੀ ਕਹਾਣੀ ਆ। ਹੋ ਸਕਦਾ ਇਹ ਕਹਾਣੀ ਝੂਠੀ ਹੋਵੇ, ਇੱਦਾਂ ਦੀ ਕੋਈ ਕਹਾਣੀ ਹੋਈ ਨਾ ਹੋਵੇ, ਪਰ ਇਹ ਕਹਾਣੀ ਖਬਰ ਸੱਚ ਦੀ ਦੇ ਰਹੀ ਆ, ਸੱਚ ਤੱਕ ਸਾਨੂੰ ਲਿਜਾ ਰਹੀ ਆ। ਆਹੀ ਬੰਦੇ ਦਾ ਹਾਲ ਆ। ਹੁਣ ਤੁਸੀਂ ਕਹਾਣੀ ਇਹ ਸਾਰੀ ਸੁਣੀ ਆ, ਧੰਨਵਾਦ ਕਰਦਾ ਮੈਂ ਸਭ ਦਾ। ਪਰ ਤੁਸੀਂ ਸੋਚੋ, ਇਹ ਕਹਾਣੀ ਤੁਹਾਡੀ ਤਾਂ ਨਹੀਂ ਕਿਤੇ? ਤੁਸੀਂ ਤਾਂ ਨਹੀਂ ਇਸ ਤਰ੍ਹਾਂ ਕਰਦੇ? ਜੇ ਇਸ ਤਰ੍ਹਾਂ ਕਰਦੇ ਹੋ ਤਾਂ ਇਹ ਚੀਜ਼ਾਂ ਨੂੰ ਛੱਡੋ, ਆਨੰਦ ਨਾਲ ਜਿਉਵੋ। ਗੁਰੂ ਸਾਹਿਬ ਕਿਰਪਾ ਕਰਨ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।